وق وق رتک پارٹیاں وق واجک جتے سمچی سنگت کی ماما پہنا نوجوان ساتھی بزرگو سب پہلا گروہ دی فتح ساتھی کریے گاج کے بلاؤ واح جی کا خالصہ ਪਤਾਈ ਆਈ ਗੱਜਗੇ ਬੁਲਾਓ ਕੋ ਬੀਬੀ ਦੇ ਕੰਨਾਂ ਤੱਕ ਜਰੂਰ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਇਹ ਧਰਨਾ ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਦਾ ਨਾ ਹੀ ਇਹ ਅੱਜ ਦਾ ਧਰਨਾ ਕਿਸੇ ਰਾਜਨੀਤਿਕ ਲਾਭ ਦੇ ਵਾਸਤੇ ਆ ਅੱਜ ਦਾ ਇਹ ਕਰਨਾ ਜਿਹੜਾ ਆਮ ਲੋਕਾਂ ਦਾ ਕੰਮ ਆ ਅੱਜ ਦਾ ਇਹ ਕਰਨਾ ਕਿਸੇ ਇਨਸਾਨ ਦੀ ਜ਼ਿੰਦਗੀ ਮੌਤ ਦੀ ਲੜਾਈ ਵਾਸਤੇ ਹੈ ਅੱਜ ਦਾ ਇਹ ਕਰਨਾ ਉਹਨਾਂ ਬੰਦੇ ਗੂਗੇ ਬੋਲੇ ਲੋਕਾਂ ਨੂੰ ਜਿਨ੍ਹਾਂ ਨੂੰ ਜਿਤਾ ਕੇ ਤੁਸੀਂ ਪੰਜਾਬ ਦੀ ਅਸੈਂਬਲੀ ਦੇ ਵਿੱਚ ਬਚਾਇਆ ਉਹਨਾਂ ਲੋਕਾਂ ਨੂੰ ਜਗੌਣ ਵਾਸਤੇ ਅੱਜ ਦਾ ਇਹ ਕਰਨਾ ਹੈ ਜਿਹੜੇ ਸਮਝਦੇ ਨੇ ਜੇ ਪੰਜਾਬ ਦੇ ਵਿੱਚ ਰਾਜ ਕਰਨ ਤਾਂ ਆਗੇ ਉਸ ਤੋਂ ਬਾਅਦ ਸਾਡੀਆਂ ਗੋਮੇਵਾਰੀਆਂ ਖਤਮ ਹੋ ਗਈ ਉਸ ਤੋਂ ਬਾਅਦ ਅਸੀਂ ਅਸੀਂ ਕਰਾਪਸ਼ਨ ਕਰੀਏ ਅਸੀਂ ਕਿਸੇ ਪਰਦੇ ਦੇਈਏ ਕਿਸੇ ਨੂੰ ਨੰਦਰ ਬੰਦ ਕਰੀਏ ਇਹਨਾਂ ਨੂੰ ਕੋਈ ਕੋਈ ਸੁਣਾਲਾ ਨਹੀਂ ਅੱਜ ਦਾ ਧਰਨਾ ਇਹ ਦੁਲਬ ਦੇ ਖਿਲਾਫ ਵੀਰੋ 2022 ਦੇ ਦੇ ساری ہے انسان دو ہزار بائی تو نہیں جس دن تو آم آدمی پارٹی سیاست کر لگی ہے جس دن تو بی بر اس سیاست کر لگی ہے پہلے دن کو پہلے دن تو مجید سے ان کا کہا اس بیبی نے نال تھا تو بیبی نے انہی وفاداری دا انہی صبر دا انہی میند دا جڑا مول پایا پاڑے سامنے آج بیبا اے تحنا تیرے خلاف ٹھوٹ کے کہنا کہ تحنا بیبا ریزرک اور پرہدے خلاف ہے اے آدمی پارٹی دو وکمتی دے خلاف ہے ਅੱਜ ਦਾ ਹਿੱਟਾ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਕਹਿੰਦੇ ਸੀ ਪੰਜਾਬ ਦੇ ਵਿੱਚ ਬਦਲਾ ਕਰਕੇ ਦੇਵਾ ਕਰਨਾ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਕਹਿੰਦੇ ਸੀ 70 ਸਾਲਾਂ ਚੋਰੀ ਹੋਇਆ ਜਿਹੜਾ ਸੀ 70 ਸਾਲਾਂ ਤੱਕ ਸੀ ਕਰਕੇ ਦੇਵਾ ਤੇ ਅੱਜ ਵਾਕੇ 70 ਸਾਲਾਂ ਤੋਂ ਕਦੇ ਇਹ ਜਾ ਸਮਾਂ ਨਹੀਂ ਆਇਆ ਕਿ ਮੇਰੇ ਬਜ਼ੁਰਗਾਂ ਨੇ ਜਿਤਾਇਆ 92 ਨੂੰ ਇੰਨੀਆਂ ਵੋਟਾਂ ਪਾਈਆਂ ਕਿ ਦੂਜੇ ਪਾਸੇ ਪਾਰਟੀਆਂ ਦੀ ਸਮਾਨਤਾ ਤੱਕ ਜੱਪ ਪਰ ਤੁਸੀਂ ਸੋਚਿਆ ਕਿ ਅਸੀਂ ਇੱਕ 20 ਪੀਜਿਆ ਬਦਲਾਅ ਦਾ ਅੱਜ ਸੰਗਤ ਨੇ ਮੈਂ ਪੰਜਾਬ ਦੇ ਲੋਕਾਂ ਦੇ ਤੋਂ ਸੰਬੋਧਨ ਕਰ ਰਿਹਾ ਪੰਜਾਬ ਦੇ ਉਹਨਾਂ ਜਜ਼ਬਾਤੀ ਲੋਕਾਂ ਨੂੰ ਸੰਬੋਧਨ ਕਰ ਰਿਹਾ ਅੱਜ ਇਹ ਸੰਗਰੂਰ ਹਲਕੇ ਦੇ ਦਾ ਲੋਕਾਂ ਦਾ ਦੱਸ ਰਿਹਾ ਜਿੱਦੋਂ ਆਮ ਆਦਮੀ ਪਾਰਟੀ ਦੀ ਜੜ ਲੱਗੀ ਸੀ ਉਹਨਾਂ ਲੋਕਾਂ ਨੂੰ ਅੱਜ ਸੰਬੋਧਨ ਕਰ ਰਿਹਾ ਸਟੇਜ ਤੋਂ ਕਿਉਂਕਿ ਜੇ ਸੰਗਰੂਰ ਤੋਂ ਜੇ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੜ ਲੱਗੀ ਤਾਂ ਉਹਦੀ ਜੜ ਦੀ ਜਿਹੜੀ ਨੀਂਹ ਓ ਸੰਗਰੂਰ ਦੇ ਵਿੱਚੋਂ ਵੀ ਪੋਜਿਆ ਗਿਆ ਸੀ ਆ ਸੰਗਰੂਰ ਦੇ ਵਿੱਚ ਤੇ ਅੱਜ ਮੈਂ ਵੀ ਕਹਿਣਾ ਕਿ ਅੱਜ ਦਾ ਇਕੱਠ ਅੱਜ ਦਾ ਇਹ ਟਰਨਾ ਜਿਹੜਾ ਜੇ ਸੰਗਰੂਰ ਤੋਂ ਜੜ ਲਾਈ ਸੀ ਤੇ ਜੜ ਵੀ ਜੜੀ ਐ ਉਹ ਅੱਜ ਸੰਗਰੂਰ ਵਾਲੀ ਪੱਟੜ ਗਏ ਮੈਂ ਤੁਹਾਨੂੰ ਗਰੰਟੀ ਦਿੰਦਾ ਨਾ ਇਹ ਡੜ ਦੋ ਸੰਗਰੂਰ ਵਾਲੇ ਪੱਟੜ ਤੇ ਅੱਜ ਉਹ ਬੂਟਾ ਉਹ ਵੀ ਤੁਹਾਨੂੰ ਲੱਗਿਆ بڑے ਵੱਡੇ ਵੱਡੇ ਫਲ ਸੋਹਣੇ ਸੋਹਣੇ ਫਲ ਦੇਣਗੇ ਇਹ ਬੂਟੇ ਜਿਹੜੇ ਬੰਨਵੇਂ ਲਾਏ ਸੀ ਪਰ ਕੀ ਪਤਾ ਸੀ ਕਿ ਨਾ ਬੀਰ ਨੂੰ ਬੀਜ ਕੇ ਬੀਬੀ ਕੰਡੇ ਪੈਦਾ ਹੋਣਗੇ ਕੰਡੇ ਜਿਹੜੇ ਇਹਨਾਂ ਨੂੰ ਐ ਚੋਬ-ਚੋਬ ਕੇ ਮਾਰਨਗੇ ਜਿਹੜੇ ਚੋਬਾ ਮਾਲ ਮਾਰ ਦੇਖਣਗੇ ਕਿ ਲੋਕਾਂ ਦੇ ਵਿੱਚ ਖੂਨ ਰਹਿੰਦਾ ਕਿ ਨਹੀਂ ਰਹਿੰਦਾ ਇਹ ਖੂਨ ਪੀਣੀਆਂ ਜੋਕਾਂ ਨੇ ਜਿਹੜੀਆਂ ਨੇ ਥੋੜਾ ਖੂਨ ਪੀਤਾ ਪਹਿਲਾਂ ਲੋ ਪੰਜਾਬ ਦਾ ਪੈਸਾ ਲੁੱਟਿਆ ਤੇ ਹੁਣ ਪੰਜਾਬ ਦੀ ਜਵਾਨੀ ਨੂੰ ਲੁੱਟਣ ਵਾਸਤੇ ਲੱਗੇ ਹੋਏ ਨੇ ਇਹ ਉਹ ਲੋਕ ਨੇ ਜਿਹੜੀਆਂ ਜਿਹੜੀ ਬੀਬੀ ਅੱਜ ਹੁਣ 9 ਵਜੇ ਤੜਕੇ ਮੀਟਿੰਗ ਬੁਲਾ ਲਈ ਖਨਾ ਸਾਹਿਬ ਕਹਿੰਦੀ 9 ਵਜੇ ਮੀਟਿੰਗ ਬੁਲਾਈ ਕਹਿੰਦੀ ਜੀ ਸਾਰੇ ਪਿੰਡਾਂ ਦੇ ਸਰਪੰਚ ਸਾਰੇ ਪਿੰਡਾਂ ਦੇ ਪੰਚ ਸਾਰੇ ਅਹੁਦੇਦਾਰ ਸਾਰੇ ਵਰਕਰ ਤੇ ਸਾਰੇ ਐਮਸੀ ਸਾਰੇ ਮੇਰੀ ਕੋਠੀ ਪਹੁੰਚੋ ਆਪਾਂ ਨੇ ਢਿੱਲਮਾਟਾ ਦੇ ਮੁੱਦੇ ਤੇ ਆਪਾਂ ਨੇ ਚਰਚਾ ਕਰ ਲਈ ਮੀਟਿੰਗ ਕਰ ਲਈ ਵਾਹ ਤਿੰਨ ਸਾਲਾਂ ਤੱਕ ਅਜੇ ਜੀ ਮੀਟਿੰਗ ਕੀਤੀ ਨਹੀਂ ਅੱਜ ਵੀ ਇੱਥੇ ਯਾਦ ਆ ਗਈ ਤਿੰਨ ਸਾਲਾਂ ਤੱਕ ਦੇ ਫੱਗੂ ਵਾਲੇ ਨੂੰ ਜਾਂ ਕਿਸੇ ਹੋਰ ਪਿੰਡ ਨੂੰ ਕਦੇ ਲੱਖ ਰੁਪਈਆ ਦੀ ਪਾਇਆ ਤੇ ਅੱਜ ਕਿਹੜਾ ਹਜ਼ਾਰ ਕਰੋੜ ਰੁਪਈਆ ਦਾ ਤੈਨੂੰ ਭਗਵਾਨ ਜਮਾਨ ਨੇ ਪੈਕੇਜ ਦਿੱਤਾ ਬੀਬੀ ਜਿਹਦੇ ਵਾਸਤੇ ਤੂੰ ਮੀਟਿੰਗ ਕਰ ਰਹੀ ਹੈ ਹਾਂ ਇਹ ਹੋ ਸਕਦਾ ਹੈ ਕਿ ਜਿਹੜਾ 55 ਲੱਖ ਰੁਪਈਆ ਇਕੱਠਾ ਕੀਤਾ ਹੈ ਜੇ ਤੇਰਾ ਦਿਲ ਵੱਡਾ ਹੋਵੇ ਤਾਂ ਲੱਖ ਲੱਖ ਰੁਪਈਆ ਸ਼ਾਇਦ ਕਿਸੇ ਪਿੰਡ ਨੂੰ ਵੰਡ ਦੇ ਮੈਨੂੰ ਲੱਗਦਾ ਨਹੀਂ ਕਿਉਂਕਿ ਹਾਲਾਤ ਇਹ ਜਿਹੇ ਨੇ ਲਾਲਚੀ ਲੋਕ ਨੇ ਆਪਾਂ ਨੇ ਇੱਕ ਕੁੜੀ ਸਮਝ ਕੇ ਆਮ ਕਰਾਂ ਦੀ ਕੁੜੀ ਸਮਝ ਕੇ ਗਰੀਬ ਪਰਿਵਾਰ ਦੀ ਕੁੜੀ ਸਮਝ ਕੇ ਉਹਨਾਂ ਸਕੂਟਰੀ ਤੋਂ ਜਿਹੜਾ ਇਹਨਾਂ ਦੇ ਆ ਕਾਲੇ ਵੀਰ ਹੋਣੀ ਦਿੰਦੇ ਸਾਰੀ ਮਹੰਦੀਦ ਕਾਕੇ ਹੋਣੀ ਆਪਦੀਆਂ ਗੱਡੀਆਂ ਦੀਆਂ ਛੱਤਾਂ ਤੋਂ ਕੱਢ ਕੱਟ ਕੇ ਐ ਖੜੀ ਕਰਕੇ ਇਹਨੂੰ ਹੱਥ ਖੜੇ ਕਰਕੇ ਨਾ ਜਿਤਾਉਂਦੇ ਨੇ ਤੇ ਕੀ ਪਤਾ ਸੀ ਕੋ ਬੀਬੀ ਸਕੂਟਰੀ ਛੱਡ ਕੇ ਹੋਰ ਫੋਰਚੂਨਰਾਂ ਤੇ ਪਹੁੰਚ ਗਈ ਆ ਗਈ ਪੱਤਰਕਾਰ ਵੀਰ ਖੜੇ ਨੇ ਇਹਨਾਂ ਕੋਲ ਅੱਜ ਵੀ ਸਕੂਟਰੀਆਂ ਨੇ ਬੜੇ ਨੇ ਭਗਵਾਨ ਜਮਾਨ ਦੇ ਖਾਜ਼ਮੀ ਪਰ ਉਹ ਵੀ ਅੱਜ ਸਕੂਟਰੀਆਂ ਤੱਕ ਹੀ ਰਹਿ ਗਏ ਸੋ ਅੱਜ ਦਾ ਜਿਹੜਾ ਇਹ ਮੁੱਦਾ ਇਹ ਲੋਕ ਜਿਹੜੇ ਲੁੱਟਣ ਤੇ ਲੱਗੇ ਨੇ ਪੰਜਾਬ ਉਹਨਾਂ ਦੇ ਖਿਲਾਫ ਤੇਜ ਮਨਜੀਤ ਸਿੰਘ ਕਾਕਾ ਜਿਹਨੂੰ ਦੇਵੀ ਨੇ ਇੱਕ ਤਲਾਸ਼ਾ ਦਿੱਤਾ ਕਿ ਭਾਈ ਮੈਂ ਟਰੱਕ ਵਿਆਹ ਦੀ ਪ੍ਰਧਾਨਗੀ ਜਿਹੜੀ ਹੈ ਤੈਨੂੰ ਦਵ ਵੈਸੇ ਤਾਂ 2022 ਚ ਕਿਉਂਕਿ ਬਹੁਤ ਸਾਰੇ ਆਪਰੇਟਰ ਵੀ ਵੀ ਖੜੇ ਨੇ ਇਹ ਭਵਾਨੀਗੜ ਪਹਿਲਾ ਪਹਿਲਾ ਇਲਾਕਾ ਪਹਿਲੀ ਯੂਨੀਅਨ ਸੀ ਜਿਹਨੇ 2022 ਚ ਧਰਨਾ ਦਿੱਤਾ ਸੀ ਪੰਜਾਬ ਦੇ ਵਿੱਚ ਪਹਿਲੀ ਯੂਨੀਅਨ ਸੀ ਉਹ ਧਰਦਾ ਕਿਉਂ ਦਿੱਤਾ ਸੀ ਕਿਉਂਕਿ ਇਹਨਾਂ ਨੇ ਵਾਦਾ ਕੀਤਾ ਸੀ ਕਿ ਅਸੀਂ 2022 ਜਦੋਂ ਤੋਂ ਸਾਡੀ ਸਰਕਾਰ ਆਉਗੀ ਪਹਿਲੇ ਸਾਲ ਯੂਨੀਅਨ ਵੀ ਇਲੈਕਸ਼ਨ ਕਰਾਵਾਂਗੇ ਪਰ ਉਹਦੇ ਵੀ ਉਹ ਵੀ ਪੰਜ ਬੰਦੇ ਇਕੱਠੇ ਕਰੇ ਇਕੱਠੇ ਕਰਕੇ ਨਾਲ ਦੀ ਨਾਲ ਉਹਨਾਂ ਨੂੰ ਕਹਿੰਦਾ ਵੀ ਤੂੰ ਪ੍ਰਧਾਨ ਤੇ ਭਾਈ ਮੈਨੂੰ ਸਾਲ ਦੇ ਇੰਨਾ ਮੇਰਾ ਫਟ ਬਟਾ ਅੱਜ ਤੀਜੀ ਵਾਰੀ ਵੀ ਚੌਥਾ ਪ੍ਰਧਾਨ ਬਣਦਾ ਸੀ ਅੱਜ ਚੌਥਾ ਜਿਹੜਾ ਜਿਹਦੇ કાਕੇ ਨੇ ਜ਼ਹਿਰ ਪੀਤਾ ਹੈ કાਕੇ ਨੂੰ ਕਿਹਾ કાਕੇ ਦੇ ਇੱਕ ਦਿਨ ਪਹਿਲਾਂ ਗੱਲਬਾਤ ਹੁੰਦੀ ਰਹੀ ਉਹ ਇੱਕ ਇਹਨਾਂ ਦਾ ਚਮਲ ਜੱਜਣਾ ਹੋ ਗਦਾਨਪੁਰ ਦਾ ਕੀ ਨਾਂ ਹੈ ਉਹ ਗੁਰਪ੍ਰੀਤ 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 ਗਦਾਨਪੁਰ ਮੈਂ ਪਹਿਲਾਂ ਵੀ ਉਹਦੇ ਦੇ ਪਰਚਾ ਦਵਾਉਣ ਦੀ ਕੋਸ਼ਿਸ਼ ਕੀਤੀ ਸੀ ਕਿਉਂ ਕਿ 2 ਲੱਖ ਰੁਪਏ ਦਾਕਾ ਤੋਂ ਕਿਸੇ ਬਾਜੀਗਰ ਭਾਈਚਾਰੇ ਤੋਂ ਲਿਆ ਸੀ ਇਹਨੇ ਉਹਨੂੰ ਜੇਥਾਲੇ ਤੋਂ ਛਡਾਉਣਾ ਉਹਦੋਂ ਵੀ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ساری ਟੀਮ ਬੈਠੀ ਹੈ ਉਹਦੇ 2 ਲੱਖ ਰੁਪਏ ਦੇ ਪਰਚੇ ਤੇ ਵੀ ਪਰ ਉਹ ਪਰਿਵਾਰ ਕਿਤੇ ਫਿਰੇ ਹਟ ਗਿਆ ਨਹੀਂ ਮੈਂ ਕਿਹਾ ਸੀ ਇਹਦੇ ਪਰਚਾ ਦਿਓ 2 ਲੱਖ ਰੁਪਏ ਦੇ ਸਾਹਮਣੇ ਤੂੰ ਹੋਇਆ ਸੀ ਸੋ ਬੰਦਾ ਅੱਜ ਵੀ ਬੀਬੀ ਕਹਿੰਦੀ ਅੱਜ ਤੱਕ ਕਦਰਮੀ ਨਾ ਕਹਿੰਦੀ ਪਾਰਟੀ ਤੋਂ ਕੱਟਦਾ ਜਦ ਤੋਂ ਦੀ ਰਿਪੋਰਟਿੰਗ ਆ ਬਾਈ ਨੇ ਫੋਨ ਤੁਹਾਡੇ ਕੋਲ ਆ ਜਿੱਤੇ ਪ੍ਰਧਾਨ ਕੀ ਦੀ ਚੋੜ ਹੋਈ ਹੈ ਉਦੋਂ ਇੱਕ ਦਿਨ ਪਹਿਲਾਂ ਤੱਕ ਗੁਰਪ੍ਰੀਤ ਦੀ ਗੱਲ ਜਿਹੜੀ ਆ ਬੀਬਾ ਭਰਾਏ ਨਾਲ ਫੋਟੇ ਹੁੰਦੇ ਰਹੀਓ ਜੇ ਫੋਨ ਰਿਕਾਰਡ ਤੇ ਨਾਲ ਟਾਕੇ ਨਾਲ ਗੱਲ ਕਰਦਾ ਇਹ ਜਿਹੜੀ ਕਰਤਾ ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਹੈ ਉਹ ਪਟਿਆਲੇ ਨਾਲ ਆ ਸਾਡਾ ਮੱਥਾ ਜਿਹੜਾ ਸਾਡਾ ਇੱਥੇ ਇਕੱਠੇ ਹੋਣ ਲੱਗ ਸਾਰੇ ਪਾਰਟੀ ਪੱਤਰ ਤੋਂ ਉੱਪਰ ਉੱਠ ਕੇ ਸਾਡਾ ਮਕਸਦ ਕੀ ਹੈ ਇੱਥੇ ਲੜਾਈ ਦਾ ਸਾਡਾ ਮਕਸਦ ਇੱਕੋ ਹੈ ਕਿ ਬੀਬੀ ਨਰਿੰਦਰ ਕੌਰ ਭਰਾਏ ਤੇ ਪੜ ਦੀ ਕਾਰਵਾਈ ਹੋਵੇ ਪਰਚਾ ਦਰਜ ਹੋਣਾ ਚਾਹੀਦਾ ਕਿਉਂਕਿ ਕਾਇਆ ਨੇ ਮਨਜੀਤ ਸਿੰਘ ਕੱਲ ਕਰੇ ਜਜ਼ਬਾਤਾਂ ਨਾਲ ਖੇਡੀ ਆ ਉਹ ਉਹਨੇ ਕਿ ਮੈਂ ਤੇਨੂੰ ਪ੍ਰਧਾਨ ਬਣਾਉਂਗੀ ਤੇ ਬਾਅਦ ਮੁੱਕਰੀ ਹੈ ਉਤੇ ਇਹ ਰੱਤਾ ਕਟਾ ਦਾ ਪੱਟਾ ਦਾ ਬਣਦਾ ਦੂਜੀ ਗੱਲ ਇਸ ਯੂਨੀਅਨ ਨੂੰ ਜਿਹੜਾ ਦਾ ਪ੍ਰਧਾਨ ਹੈ ਉਹਨਾਂ ਨੂੰ ਹਟਾ ਕੇ ਇੱਥੇ ਕਮੇਟੀ ਬਣਾਈ ਜਾਵੇ ਤੇ ਤੀਸਰੀ ਗੱਲ ਵਿਜੀਲੈਂਸ ਦੀ ਇਨਕੁਆਰੀ ਜਿਹੜੀ ਹੈ ਉਹ ਕਰਵਾ ਕੇ ਯੂਨੀਅਨ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਗੱਲ ਕੀਤੀ ਗਈ ਕਿ 2 ਕਰੋੜ ਦਾ ਕਪੜਾ ਜਿਹੜਾ ਟਰੱਕ ਦੇ ਪਹਾੜੀ ਘੜ ਦੇ ਵਿੱਚ ਹੋਇਆ 2 ਕਰੋੜ ਦਾ ਗਰੀਬ ਆਪਰੇਟਰ ਦਾ ਪੈਸਾ ਗਰੀਬ ਆਪਰੇਟਰਾਂ ਦਾ ਪੈਸਾ ਇੱਕ ਇੱਕ ਰੁਪਿਆ ਬਚਾਉਂਦੇ ਨੇ 2 ਕਰੋੜ ਦਾ ਕਾਫਲਾ ਬੈਠੇ ਨੇ ਸਾਰੇ ਪ੍ਰਧਾਨ ਨੇ ਇਹਨੂੰ ਸਾਰੇ ਨੇ WhatsApp ਭੇਜਿਆ। ਉਹ 2 ਕਰੋੜ ਦਾ ਕਾਫਲਾ ਲਕੋਣ ਵਾਸਤੇ ਅਗਲੇ ਜਿਹੜਾ ਕਿਸੇ ਆਪਣੇ ਫੇਰ ਗਰੁੱਪ ਦੇ ਪ੍ਰਧਾਨ ਨੂੰ ਬਣਾਦਾ ਤਾਂ ਕਿ 2 ਦੇ 50 ਹੋਰ ਬੀਬੀ ਨੂੰ ਦੇ ਕੇ 7 ਕਰੋੜ ਹੋ ਜੂ 2 ਸਾਲਾਂ ਤੇ 2-2 ਕਰੋੜ ਵੰਡ ਲਾ ਕੇ ਸਵਾ ਸਵਾ ਵੰਡ ਲਾ। ਸੋ ਅੱਜ ਇੱਕ ਮੈਂ ਚਾਹਣਾ ਕਿ ਉਸ ਯੂਨੀਅਨ ਦੀ ਵਿਜੀਲੈਂਸ ਦੀ ਇਨਕੁਆਰੀ ਹੋ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਜਿੰਨਾ ਪੈਸਾ ਹੈ ਕੱਲਾ ਕੱਲਾ ਪੈਸਾ ਉਹਨਾਂ ਦਰ ਕਵਰ ਕਰਕੇ ਅਪਰੇਟਰਾਂ ਦੇ ਵਿੱਚ ਵੰਡਣਾ ਚਾਹੁੰਦਾ ਹੈ ਇਹ ਅੱਜ ਇਥੇ ਇਸੇ ਤੋਂ ਮੰਨਦਾ ਹੈ। ਇਹ ਗਰੀਬ ਬੰਦਿਆਂ ਦਾ ਪੈਸਾ ਬੀਬੀ ਰੇਦਰ ਕਾਰਪੋਰਸ ਉਹਦੇ ਨਾਲ ਦਾ ਫੋਰਚੂਨਰਾਂ ਆਪਣੀਆਂ ਕੋਠੀਆਂ ਦਾ ਤਾਲੇਂਗੀ ਪਰ ਜ਼ਿੰਦਗੀ ਨਹੀਂ ਜੀ ਹੋ ਸਕਦੀ ਜ਼ਿੰਦਗੀ ਵਿੱਚ ਕਿਸੇ ਗਰੀਬ ਦਾ ਪੈਸਾ ਧਾਕੇ ਜਿਉਂ ਹੀ ਬਹੁਤ ਹੌਲ ਬੜੀ ਔਖੀਆ ਜਦੋਂ ਗਰੀਬ ਪਤਾ ਹੈ ਜਦੋਂ ਦੇ ਘਰ ਚ ਆਪਣੀ ਰੋਟੀ ਚੋਂ ਪੈਸਾ ਕੱਢ ਕੇ ਦਊਗਾ ਨਾ ਇੱਕ ਟਰੱਕ ਡਰਾਈਵਰ ਇੱਕ ਟਰੱਕ ਪ੍ਰਿੰਟਰ ਉਹਦੀ ਜਾਨ ਸੂਰੀ ਦੇ ਚੰਗੀ ਹੋਦੀ ਆ ਜਦੋਂ ਇਥੋਂ ਕਰ ਕਰਤੇ ਨੂੰ ਜਾਂਦਾ ਜਦੋਂ ਉਹਦੇ ਉਹਦੇ ਪਰਿਵਾਰ ਨੂੰ ਪੁੱਛੋ ਉਹਦੇ ਪਰਿਵਾਰ ਤੇ ਕੀ ਬੀਤਦੀ ਹੈ ਉਹਦੇ ਜਦੋਂ ਜਜ਼ਬਾਤਾਂ ਨਾਲ ਤੋਂ ਖੇਡੇਗੀ ਉਹਨਾਂ ਦਾ ਪੈਸਾ ਖਾਣਗੇ ਤਾਂ ਇੱਕ ਇੱਕ ਰੁਪਿਆ ਤੇਰੇ ਹੱਡਾਂ ਚੋਂ ਨਿਕਲੂਗਾ ਮੇਰੀ ਕਲਿਆਰ ਇਹ ਦੇਣਾ ਪਊਗਾ ਤੇ ਮੈਂ ਅੱਜ ਦੂਜੇ ਪਾਸੇ ਮਾਰਯੋਗ ਮੁੱਖ ਮੰਤਰੀ ਪੰਜਾਬ ਆਪਾ ਸਾਰਿਆਂ ਨੇ ਮੈਨੂੰ ਨਾ ਕਿਤੇ ਦਿੱਲੀ ਤੋਂ ਲਈ ਜਾਈਏ ਕੰਨਾ ਸਾਹਿਬ ਤੋਂ ਤਾਂ ਸਾਰੇ ਦੇਸ਼ ਹੀ ਜਾਣਦੇ ਤੁਹਾਨੂੰ ਹੀ ਪੁੱਛਦੇ ਹੋਣਗੇ ਉਹ ਕਈ ਵਾਰੀ ਗੁਜਰਾਤ ਚਾਈਦਾ ਹੋਰ ਦੇਸ਼ਾਂ ਨੂੰ ਪੁੱਛਣਗੇ ਉਹ ਯਾਰ ਤੁਹਾਨੂੰ ਹੋਇਆ ਕਿ ਜਿਵੇਂ ਪੂਰੇ ਦੇਸ਼ ਡਿੱਕਾ ਮਨਵੀ ਪਾਰਟੀ ਨੇ ਫਿਰ ਦਿੱਤੇ ਤੁਸੀਂ ਦੋ ਵਾਰੀ ਭਗਵੰਤ ਮਾਨ ਜੀ ਦਾਦਾ ਇੱਕ ਐਮਪੀ ਤੁਸੀਂ ਇਹ ਦੇਖੋ ਇੱਕ ਇਕੱਲਾ ਮੌਜੂਦ ਐਮਪੀ ਦਿੱਤੇ ਅਸੀਂ ਭਗਵੰਤ ਮਾਨ ਨੂੰ ਦੇਖੋ ਤੇ ਅੱਜ ਉਹ ਵੀ ਭਗਵੰਤ ਮਾਨ ਸਾਡੀਆਂ ਜਣਾਂ ਨੂੰ ਦੇ ਦੇ ਗਿਆ ਅੱਜ ਕਿਹੜਾ ਮਹਿਕਮਾ ਜੀ ਦਾ ਧਰਨਾ ਇਹਦੇ ਦਰ ਤੇ ਨਹੀਂ ਲੱਗਿਆ ਹੋਇਆ ਜਿਹੜਾ ਕਹਿੰਦਾ ਸੀ ਤੁਹਾਡੀਆਂ ਸੱਤਾਂ ਜੋ ਸਰਕਾਰ ਦੇ ਲੋਕੀ ਜਿਹੜਾ ਕਹਿੰਦਾ ਸੀ ਤੁਹਾਡੇ ਲੋਕਾਂ ਦੇ ਘਰਾਂ ਜਾ ਕੇ ਅਸੀਂ ਕੰਮ ਕਰਿਆ ਕਰਾਂਗੇ ਅੱਜ ਉਹਦਾ ਛੱਡੋ ਕਿਤੇ ਕਿਸੇ ਨੂੰ ਕਦਮ ਤਿੰਨ ਸਾਲਾਂ ਚੋਂ ਮਿਲਿਆ ਨਹੀਂ ਤੇ ਅੱਜ ਦੀ ਇਸ ਲੜਾਈ ਦੇ ਵਿੱਚ ਮੈਂ ਭਗਵਾਨ ਤੁਮਾਰ ਨੂੰ ਕਹਿਣਾ ਕਿ ਮਾਨ ਸਾਹਿਬ ਕਿੱਥੇ ਗਈ ਤੁਹਾਡੀ ਜ਼ੀਰੋ ਟੋਲਰੈਂਸ ਜਿਹੜੇ ਕਹਿੰਦੇ ਸੀ ਵੀ ਜ਼ੀਰੋ ਟੋਲਰੈਂਸ ਹੈ ਨਾਜ਼ੀ ਦਾ ਦਰਜਨ ਬਰਦਾਸ਼ਤ ਕਰਾਂਗੇ ਨਾਜ਼ੀ ਧੱਕੇਸ਼ਾਹੀ ਬਰਦਾਸ਼ਤ ਕਰਾਂਗੇ ਫੇਰਾਜਾ ਇੱਕ ਤਾਂ ਗੱਲ ਕਲੀਅਰ ਕਰਕੇ ਜਾਇਓ ਸੇ ਤੋਂ ਮੈਂ ਪੁੱਛਣੀ ਚਾਹਣਾ ਮੀਡੀਆ ਦੇ ਜ਼ਰੀਏ ਇਹ ਗੱਲ ਮੈਂ ਪੁੱਛਣੀ ਚਾਹਣਾ ਭਗਵਤ ਮਾਨ ਸਾਹਿਬ ਨੂੰ 50 ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਸਾਡੇ ਵਿੱਤ ਮੰਤਰੀ ਸੀਮਾ ਸਾਹਿਬ ਨੂੰ ਕਿ ਤੁਸੀਂ ਕਿਰਪਾ ਕਰਕੇ ਇੰਨੀ ਗੱਲ ਦੱਸੋ ਕਿ ਤੁਸੀਂ ਇਸ ਬੀਬੀ ਦੇ ਨਾਲ ਖੜੇ ਹੋ ਕਿ ਇਸ ਬੀਬੀ ਦੇ ਵਿਰੋਧ ਇਹ ਜ਼ਰੂਰ ਗੱਲ ਕਲੀਅਰ ਕਰੋ ਕਿ ਤੁਸੀਂ ਇਸ ਕ੍ਰੱਪ ਬੀਬੀ ਦੇ ਨਾਲ ਖੜੇ ਹੋ ਕਿ ਤੁਸੀਂ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹੋਏ ਗੱਲ ਨੂੰ ਜ਼ਰੂਰ ਕਲੀਅਰ ਕਰਕੇ। ਦਾਦੇ ਤਹੀ ਤਾਂ ਉਹ ਉਹ ਲੋਕ ਨੇ ਜਿਹੜੇ ਮਾੜੀ ਜੀ ਕਿਤੇ ਨਾ ਮਹਾਰਾਜ ਕੋਈ ਕਿਸੇ ਦੇ ਕਿਸੇ ਐਕਸੀਡੈਂਟਰੀ ਹੋ ਜਾਂਦਾ ਸੀ ਨਾ ਸੜਕ ਤੇ ਖੜਕੇ ਲਾਈਵ ਹੋ ਜਾਂਦੇ ਸੀ ਵੀ ਲਓ ਜੀ ਫਲਾਣਾ ਦੇ ਕੋ ਕਾਲੀ ਨਾਲ ਬੀਜੇਪੀ ਦੇ ਕਰਤਾ ਕਰ ਰਖਨੇ ਕਰਤਾ ਫਲਾਣੇ ਦੇ ਕਰਤਾ। ਪਰ ਅੱਜ ਕਿੱਥੇ ਗਿਆ ਅੱਜ ਤਾਂ ਨਾ ਟਵੀਟ ਹੈ ਨਾ ਲਾਈਵ। ਸੋ ਮੇਰੀਆ ਭੈਣਾ ਮੇਰੇ ਮਾਮਾ ਮੇਰੇ ਨੌਜਵਾਨ ਸਾਥੀ ਬੈਠੋ ਨੌਜਵਾਨ ਸਾਥੀਓ ਤੁਸੀਂ ਵੀ ਬਹੁਤ ਸਾਰਾ ਦੱਟੇਗਾ ਜੀ ਜੀ ਅੱਜ ਹਾਂ ਲਾਈਵ ਹੋ ਕੇ ਬੋਲੀ ਜਾਂਦੀ ਸੀ ਮਾਂ ਮੇਰੀ ਉਹ ਪਤਾ ਕੀ ਕਹਦੀ ਐ ਕਹਿੰਦੀ ਅਗਾ ਡਰਾਮੇ ਕਰਦੇ ਨੇ ਸਾਰੇ ਡਰਾਮੇ ਕਹਿੰਦੀ ਇਹਨਾਂ ਤਾਂ ਦੋ ਕਿਤੇ ਦੋ ਪਰਿਵਾਰਾਂ ਦੀ ਲੜਾਈ ਐ ਉਹ ਲੜਾਈ ਦਾ ਫਾਇਦਾ ਲਿੱਤਾ ਸਾਰਾ ਕਦੀ ਮੇਰੇ ਸਿਰ ਤੇ ਪਾ ਰਹੇ ਨੇ ਕਹਿੰਦੀ ਦਾ ਡਰਾਮੇ ਕਰਦੇ ਨੇ ਸਾੜ ਤਾਂ ਦੇ ਬੇਟੇ ਔਰ ਜਿਹੜੀਆਂ ਬੀਬੀਆਂ ਜਿਹੜੇ ਬਜ਼ੁਰਗ ਜਿਹੜੇ ਨੌਜਵਾਨ ਸਾਥੀ ਆਪਣੇ ਕੰਮ ਕਰ ਛੱਡ ਕੇ